ਹੈਲੋ ਐਵਰੀਵਨ, ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਵਲੌਗ ਸ਼ੁਰੂ ਕਰਨ ਤੋਂ ਪਹਿਲਾਂ ਦੱਸ ਦੇਵਾਂ ਤੁਹਾਨੂੰ, ਮੇਰੀ ਅੱਖ ਤੇ ਧਿਆਨ ਤੁਸੀਂ ਬਿਲਕੁਲ ਨਾ ਦਿਓ। ਤੇ ਚਲੋ ਆਓ ਕਰਦੇ ਹਾਂ ਸ਼ੁਰੂ ਆਪਣਾ ਵਲੌਗ। ਤੇ ਅਸੀਂ ਬਣਾਉਣ ਜਾ ਰਹੇ ਹਾਂ ਅੱਜ ਦੇਸੀ ਸਟਾਈਲ ਆਲੂ ਗੋਭੀ ਦੀ ਸਬਜ਼ੀ। ਵਲੌਗ ਦੇ ਨਾਲ ਗਾਇਸ ਤੁਸੀਂ ਬਣੇ ਰਹੋ। ਹਾਂਜੀ ਗਾਇਜ਼, ਹੁਣ ਬਣਾਉਣ ਲੱਗੇ ਆ ਆਪਾਂ ਸਬਜ਼ੀ। ਤੇ ਮੈਂ ਸਬਜ਼ੀ ਤੇ ਤੜਕਾ ਪਹਿਲਾਂ ਹੀ ਕੱਟ ਕੇ ਰੱਖ ਲਿਆ ਸੀਗਾ ਤੇ ਹੁਣ ਆਪਾਂ ਤੜਕਾ ਭੁੰਨਣ ਲਈ ਰੱਖ ਦਿੱਤਾ ਹੈ। ਨਾਰਮਲ ਜਿਹੇ ਮਸਾਲੇ ਆਪਾਂ ਇਸ ਦੇ ਵਿੱਚ ਐਡ ਕਰਾਂਗੇ, ਹਲਦੀ, ਲਾਲ ਮਿਰਚ, ਨਮਕ, ਧਨੀਆ ਪਾਊਡਰ। ਮਸਾਲੇ ਆਪਾਂ ਐਡ ਕਰਤੇ ਆ ਗਾਇਸ। ਹੁਣ ਇਹਨੂੰ ਹੌਲੀ ਹੌਲੀ ਆਪਾਂ ਮਿਕਸ ਕਰਾਂਗੇ। ਥੋੜਾ ਜਿਹਾ ਆਪਾਂ ਪਾਣੀ ਲਾਵਾਂਗੇ ਤਾਂ ਕਿ ਮਸਾਲੇ ਚੰਗੀ ਤਰ੍ਹਾਂ ਵਿੱਚ ਐਡ ਹੋ ਜਾਣ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਇਸ ਨਾਲ ਮਸਾਲੇ ਬਹੁਤ ਵਧੀਆ ਮਿਕਸ ਹੋ ਜਾਣਗੇ ਤੜਕੇ 'ਚ। ਤੁਸੀਂ ਆਪਣੀ ਜ਼ਰੂਰਤ ਅਨੁਸਾਰ ਮਸਾਲੇ ਪਾ ਸਕਦੇ ਹੋ ਸਬਜ਼ੀ ਦੇ ਵਿੱਚ ਗਾਇਸ। ਹੁਣ ਇਸ ਦੇ ਵਿੱਚ ਆਪਾਂ ਐਡ ਕਰਾਂਗੇ ਗੋਭੀ। ਗੋਭੀ ਪਾਉਣ ਤੋਂ ਬਾਅਦ ਗਾਇਸ ਇਸ ਨੂੰ ਆਪਾਂ ਹੌਲੀ ਹੌਲੀ ਮਿਕਸ ਕਰਾਂਗੇ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਮਿਕਸ ਕਰਨ ਤੋਂ ਬਾਅਦ ਹੁਣ ਆਪਾਂ ਇਸ ਦੇ ਵਿੱਚ ਮਿਕਸ ਕਰਾਂਗੇ ਆਲੂ। ਤੁਹਾਨੂੰ ਦੇਖਣ ਨੂੰ ਸਬਜ਼ੀ ਦੀ ਲੁੱਕ ਕਿੱਦਾਂ ਦੀ ਲੱਗ ਰਹੀ ਹੈ ਗਾਇਸ, ਕਮੈਂਟ ਵਿੱਚ ਜ਼ਰੂਰ ਦੱਸਿਓ। ਮੇਰਾ ਤਾਂ ਦੇਖ ਕੇ ਖਾਣ ਨੂੰ ਦਿਲ ਕਰ ਰਿਹਾ ਸੀਗਾ। ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦਾਂਗੇ ਆਲੂ ਗੋਭੀ ਨੂੰ।
ਇਸ ਤੋਂ ਬਾਅਦ ਆਪਾਂ ਥੋੜੇ ਟਾਈਮ ਲਈ ਸਬਜ਼ੀ ਨੂੰ ਢੱਕ ਕੇ ਰੱਖ ਦੇਵਾਂਗੇ। ਥੋੜੀ ਦੇਰ ਬਾਅਦ ਆਪਾਂ ਚੈੱਕ ਕਰਦੇ ਰਵਾਂਗੇ।
ਬੜਾ ਸ਼ਾਹੀ ਫੋਨ ਦਾ ਹੈ।
ਥੋੜਾ ਥੋੜਾ ਹਿਲਾਵਾਂਗੇ। ਉੱਪਰ ਦੇਖੋ ਗਾਇਸ, ਕਿੱਦਾਂ ਬੱਚੇ ਮਸਤੀ ਕਰ ਰਹੇ ਨੇ। ਗਾਇਸ, ਆਪਾਂ ਥੋੜਾ ਜਿਹਾ ਪਾਣੀ ਵੀ ਲਾ ਸਕਦੇ ਹਾਂ, ਕਿਉਂਕਿ ਇਸ ਨਾਲ ਗੋਭੀ ਬਹੁਤ ਜਲਦੀ ਗਲਦੀ ਆ। ਫਿਰ ਇਸ ਨੂੰ ਮਿਕਸ ਕਰਾਂਗੇ।
ਨਾ ਉਹਨਾਂ ਦਾ।
ਤੇ ਇਸ ਨੂੰ ਥੋੜੇ ਟਾਈਮ ਲਈ ਢੱਕ ਕੇ ਰੱਖ ਦਾਂਗੇ। ਗਾਇਸ, ਆਪਣੀ ਗੋਭੀ ਬਣ ਚੁੱਕੀ ਹੈ। ਇਹ ਇਹਦੀ ਫਾਈਨਲ ਲੁੱਕ ਹੈ ਤੇ ਤੁਸੀਂ ਦੇਖ ਸਕਦੇ ਹੋ ਇਹਦੀ ਕਿੰਨੀ ਵਧੀਆ ਲੱਗ ਰਹੀ ਹੈ ਬਣ ਕੇ। ਥੋੜਾ ਜਿਹਾ ਇਸ ਤੇ ਧਨੀਆ ਪਾ ਦੇਵਾਂਗੇ ਤੇ ਨਾਲ ਹੀ ਆਪਾਂ ਰੋਟੀ ਵੀ ਬਣਾ ਰਹੇ ਹਾਂ ਬਸ। ਜੇਕਰ ਤੁਹਾਨੂੰ ਮੇਰਾ ਵਲੌਗ ਇਹ ਵਧੀਆ ਲੱਗਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ। ਧੰਨਵਾਦ।